ਵੀਡੀਓ ਆਡੀਓ ਹੁਣ ਮੈਂ ਜੇ ਤੁਹਾਨੂੰ ਜਨਤਕ ਕਰਦਾ ਤੇ ਤੁਸੀਂ ਸਮਝੋ ਮੈਂ ਤਾਂ ਫਿਰ ਮੁੱਖ ਮੰਤਰੀ ਨੂੰ ਤਾਂ ਮੌਜਾਂ ਲੱਗ ਜਾਣੀ, ਇੰਨੀ ਛੇਤੀ ਤਾਂ ਮੌਜਾਂ ਮੈਂ ਲਵਾਉਣੀਆਂ ਨਹੀਂ। ਮੈਂ ਵੀ ਗਰੀਬ ਦਾ, ਉਹਦੀ ਲੋੜ ਦਾ, ਉਹਦਾ ਨਜਾਇਜ਼ ਉਹਦਾ ਇਹਨੇ ਫਾਇਦਾ ਉਠਾਇਆ, ਉਹਨੂੰ ਕਿਸ ਤਰੀਕੇ ਨਾਲ ਜਲੀਲ ਕੀਤਾ, ਇਹ ਸਾਰਾ ਕੁਝ ਤੁਹਾਡੇ ਸਾਹਮਣੇ। ਠੀਕ ਹੈ, SIT ਅੱਜ ਕਵਰ ਅਪ ਕਰ ਦੂ। ਆ ਵਿਖਾ ਦਿੰਨਾ, ਤੁਹਾਡੇ ਸਾਹਮਣੇ ਖੋਲ ਰਿਹਾ, ਕਿੱਥੇ ਕੋਈ ਕਵੇ ਚੀਜ਼ ਮੇਰੀ ਸੀ ਤੇ ਖੋਲ ਮਜੀਠੇ ਨੇ ਦਿੱਤੀ। ਆ ਜੀ, ਹਾਂ, ਦੇਖਣੀ ਤਾਂ ਨਹੀਂ ਤੁਸੀਂ ਨਾ, ਚਲਾ ਤੁਸੀਂ ਦਿਓ, ਮੈਂ ਤੁਹਾਨੂੰ ਦੇ ਦਿੰਦਾ, ਜਿਹਨੇ ਚਲਾਉਣੀ ਹੈ ਚਲਾ ਦੇਵੇ। ਆ ਵਿਖਾ ਦਿੰਨਾ, ਤੁਹਾਡੇ ਸਾਹਮਣੇ ਖੋਲ ਰਿਹਾ, ਕਿੱਥੇ ਕੋਈ ਕਵੇ ਚੀਜ਼ ਮੇਰੀ ਸੀ ਤੇ ਖੋਲ ਮਜੀਠੇ ਨੇ ਦਿੱਤੀ। ਆ ਜੀ, ਹਾਂ, ਦੇਖਣੀ ਤਾਂ ਨਹੀਂ ਤੁਸੀਂ ਨਾ, ਚਲਾ ਤੁਸੀਂ ਦਿਓ, ਮੈਂ ਤੁਹਾਨੂੰ ਦੇ ਦਿੰਦਾ, ਜਿਹਨੇ ਚਲਾਉਣੀ ਹੈ ਚਲਾ ਦੇਵੇ। ਆ ਮੈਂ CM ਸਾਹਿਬ ਨੂੰ ਤੁਹਾਡੇ ਸਾਹਮਣੇ ਮਿਲਾ ਲਿਆ, ਕਿਤੇ ਕਿਤੇ ਸਮਝੋ ਕਿ Majithia ਬੁਲਾਉਂਦਾ। ਹੈਲੋ, ਆ CM ਸਾਹਿਬ ਨਾਲ ਗੱਲ ਹੋਊਗੀ ਜੀ?
ਸਰ ਹਾਂਜੀ ਸਰ, ਮੈਂ ਕਰ ਰਿਹਾ ਮੈਂ ਜੀ।
ਆ ਕਰਾਇਓ CM ਸਾਹਿਬ ਨਾਲ ਗੱਲ। ਇਹ ਪੰਜਾਬ CM ਸਾਹਿਬ ਦੇ ਤੇ ਘਰੋਂ ਬੋਲ ਰਹੇ ਹੋ ਨਾ ਜੀ ਤੁਸੀਂ?
ਸਰ ਹਾਂਜੀ ਸਰ, ਹਾਂਜੀ।
ਕੌਣ ਬੋਲ ਰਹੇ ਜੀ?
ਸਰ ਮੈਂ ਆਪਰੇਟਰ ਬੋਲ ਰਿਹਾ ਸਰ ਸੀਐਮ ਸਾਹਿਬ ਦਾ ਜੀ।
ਕੀ ਸ਼ੁਭ ਨਾਮ ਜੀ?
ਸਰ ਕੁਲਤਾਰ ਸਿੰਘ ਜੀ।
ਕੁਲਤਾਰ ਸਿੰਘ ਜੀ, ਮੈਂ bikram ਸਿੰਘ majithia ਬੋਲ ਰਿਹਾ ਹਾਂ, ਮੈਂ CM ਸਾਹਿਬ ਨਾਲ ਗੱਲ ਕਰਨਾ ਚਾਹੁੰਦਾ।
ਓਕੇ ਸਰ, ਮੈਂ ਕਰਵਾ ਰਿਹਾ ਜੀ।
ਹੋਲਡ ਕਰਾਂ ਜੀ ਮੈਂ?
ਸਰ ਹਾਂਜੀ, ਮੈਂ ਕਰਵਾ ਰਿਹਾ, ਮੈਂ ਕਰਦਾ ਟ੍ਰਾਂਸਫਰ ਕਰ ਸਰ।
ਹਾਂ ਕਰੋ ਜੀ। ਮੈਂ ਕਿਹਾ ਤੁਹਾਡੇ ਸਾਹਮਣੇ ਫੋਨ ਮਿਲਾ ਦਿਆਂ, ਮੁੜ ਕੇ ਕਵੇ ਮਜੀਠੀਏ ਨੇ ਫੋਨ ਨਾ ਕੀਤਾ। ਨੰਬਰ ਉਹ ਪੁਰਾਣੇ CM house ਵਾਲਾ ਹੀ ਆ। ਇਹ ਜੀ ਟਿਊਨ ਨਹੀਂ ਲੱਗਣੀ ਮੁੜ ਕੇ। ਸਲਾਹ ਕਰਦੇ ਹੋਣੇ ਕਿ ਇਹਦਾ ਫੋਨ ਚੁੱਕਣਾ ਕਿ ਨਹੀਂ ਚੁੱਕਣਾ। ਹੁਣ ਤੱਕ ਤਾਂ ਇੰਟੈਲੀਜੈਂਸ ਵਾਲਿਆਂ ਨੇ ਵੀ ਦੱਸਤਾ ਹੋਣਾ ਕਿ ਲਾਈਵ ਹੀ ਹੋ ਲਿਆ ਫੋਨ ਤੇ। ਮਹਾਰਾਜ ਜੀ, ਵਰਿੰਦਰ ਕੁਮਾਰ ਜੀ, ਗੌਰਵ ਯਾਦਵ ਜੀ, ਦੱਸ ਦਿਓ ਕਿ ਫੋਨ ਚੁੱਕ ਲਓ ਮਜੀਠੇ ਦਾ। ਹੁਣ ਤੱਕ ਤਾਂ ਦੱਸ ਹੀ ਦਿੱਤਾ ਹੋਣਾ, ਉਹ ਕਿਹੜਾ ਨਹੀਂ ਵੇਖ ਰਹੇ। ਮੈਨੂੰ ਤਾਂ ਸਵੇਰ ਦਾ ਸਾਡਾ ਅਫਸਰਾਂ ਨੇ ਅਸੀਂ ਤਾਂ ਅਸੀਂ ਫੇਰੀ ਪਈ ਆ, ਕੀ ਆ ਜੀ, ਕੀ ਆ ਜੀ, ਕਾਹਦੀ ਆ ਜੀ, ਦੱਸ ਦਿਓ ਜੀ।
ਇਹ ਤਾਂ ਗੀਤ ਹੀ ਸੁਣਾਈ ਜਾਣਗੇ, ਉਹ ਚਲਾ ਲਾ, ਆਪਾਂ ਗੱਲ ਕਰ ਲਈ ਉਦੋਂ ਤੱਕ। ਹੁਣ ਪਤਾ ਨਹੀਂ ਕਿੰਨਾ ਚਿਰ ਗੀਤ ਸੁਣਾਉਂਦੇ ਆ, ਮਗਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਮੇਰੇ ਕੋਲ ਇਹ ਖਬਰ ਵੀ ਹੈ।
ਹਾਂ ਸਰ ਜੀ।
ਹਾਂਜੀ ਹਾਂਜੀ,
ਸਰ ਇੱਥੇ ਹੈ ਨਹੀਂ, ਸੀਐਮ ਆਫਿਸ ਗਏ ਹੋਏ ਨੇ ਸਰ ਜੀ।
ਅੱਛਾ, ਇੰਨਾ ਚਿਰ ਲੱਗ ਗਿਆ ਤੁਹਾਨੂੰ ਦੇਖਣ 'ਚ ਹੀ ਕਿ ਗਏ ਕਿ ਨੰਬਰ ਦੱਸਿਓ ਮੈਨੂੰ।
ਸਰ 2740325 ਜੀ।
2740325, ਠੀਕ, thank you, thank you, thank you Kultar ji, thank.
ਹਾਂ, ਸ਼ੁਕਰੀਆ ਸਰ ਜੀ, ਓਕੇ ਜੀ, okay sir, ਠੀਕ ਹੈ ਜੀ।
ਚਲੋ ਉੱਧਰ ਵੀ ਟਰਾਈ ਕਰ ਲਾ। ਕੋਈ ਦੇਖੋ, ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਮੇਰੀ ਮਨਸ਼ਾ ਸਿਰਫ ਇੱਕ ਤੇ ਇੱਕ ਹੈ, because this is a very serious issue, ਕੀ ਇਹ ਜਿਹਾ ਪ੍ਰੈਡੇਟਰ, ਇਹ ਜਿਹੀ ਸੋਚ ਵਾਲਾ ਬੰਦਾ punjab ਦੀ ਵਜ਼ਾਰਤ 'ਚ ਚਾਹੀਦਾ, ਜਿਹੜਾ ਕੋਈ ਉਹਦੇ ਕੋਲ ਪੀੜਤਾ ਆਵੇ, ਕੋਈ ਪੀੜਤ ਆਵੇ ਤੇ ਇਹ ਉਹਨੂੰ ਜਸਟਿਸ ਦੇਣ ਦੀ ਜਗ੍ਹਾ ਉਹਦਾ ਸ਼ੋਸ਼ਣ ਕਰਨ, misuse of power, abuse of power. ਔਰ ਇਹ ਆਮ ਆਦਮੀ ਪਾਰਟੀ ਦੀ ਕੱਟੜ ਇਮਾਨਦਾਰ ਸਰਕਾਰ ਦਾ ਇੱਕ ਹਾਲਮਾਰਕ ਬਣ ਗਿਆ। ਔਰ ਉਸ ਤੋਂ ਬਾਅਦ ਆਪਰੇਸ਼ਨ ਕਵਰ ਅਪ ਜਾਰੀ ਹੁੰਦਾ ਹੈ ਬਾय ਹੈਂਡ ਪਿਕਡ SITs। ਸੋ ਮੈਂ ਡਿਮਾਂਡ ਕਰਦਾ ਕਿ ਜੇ ਤਾਂ ਇਹ ਗਿਫਟ ਲੈਣਾ ਤੇ ਭਾਈ ਦੱਸ ਦਿਓ, ਨਹੀਂ ਲੈਣਾ ਤੇ ਫਿਰ ਮੈਂ ਹੋਰ ਕੋਈ ਇਹਦਾ ਇਲਾਜ ਲੱਭਾਂ, ਕਿਉਂਕਿ ਮੇਰੇ ਤਾਂ ਇਹ ਨਾ ਰੱਖਣ ਵਾਲਾ ਤੇ ਨਾ ਘਰੇ ਰੱਖਣ ਵਾਲਾ ਨਾ ਵੇਖਣ ਵਾਲਾ। ਮੈਨੂੰ ਪਤਾ ਮੈਂ ਕਿਵੇਂ ਲੁਕੋ ਲੁਕੋ ਇਹਨੂੰ ਰੱਖਦਾ ਕਿ ਜੱਬ ਨੂੰ ਕਿਤੇ ਸਾਡੇ ਤੇ ਮੁੜ ਕੇ ਸਵਾਲ ਉੱਠਣ ਲੱਗ ਜਾਣ ਕਿ ਯਾਰ ਇਹ ਕਿਹਦੀਆਂ ਚੀਜ਼ਾਂ ਘਰੇ ਰੱਖੀਆਂ। ਇਸ ਲਈ ਇਹ ਬੜਾ ਹੀ ਖਤਰਨਾਕ ਕੰਮ ਹੈ, ਇਹ ਮਜ਼ਾਕ ਦੀ ਗੱਲ ਨਹੀਂ। ਮਗਰ ਇਹ ਮੈਂ ਤੁਹਾਨੂੰ ਇੱਕ ਹੋਰ ਦੱਸਦਾ, CM ਸਾਹਿਬ ਕੋਲ ਖਬਰ ਵੀ ਹੈ ਉਹ ਬੰਦਾ ਕੌਣ ਹੈ, ਉਹਨੂੰ ਆਪ ਤੋਰ ਦਿਓ, ਐਵੇਂ ਜਲੂਸ ਨਾ ਕਢਾਇਓ, ਕਿਉਂਕਿ ਇਹਦੇ ਨਾਲ ਜਲੂਸ ਕੱਲਾ ਸਰਕਾਰ ਦਾ ਨਹੀਂ, ਪੰਜਾਬੀਆਂ ਦਾ ਵੀ ਐਜ਼ ਏ ਹੋਲ ਨਿਕਲਣਾ, ਕੀ ਕਰਦੇ ਕੀ ਫਿਰਦੇ। ਸੋ ਫੋਨ ਸਾਡਾ ਚੱਕਦੇ ਨਹੀਂ, ਇੱਕ ਵਾਰੀ ਕਰਕੇ ਵੇਖ ਲਿਆ ਭਾਈ, ਦੂਜੀ ਵਾਰੀ ਫੇਰ ਮਕਾ ਲਾ। ਹੁਣ ਮੈਨੂੰ ਨਹੀਂ ਲੱਗਦਾ ਮੇਰਾ ਫੋਨ ਖੇਤੀ ਕਿੱਥੇ ਚੁੱਕਣਾ। ਤੁਹਾਡੇ ਕੋਈ ਸਵਾਲ ਜੀ?
ਗਿਫਟ ਹੈ ਕੀ ਹੈ ਜੀ?
ਇਹ ਪ੍ਰੂਫ ਹੈ ਜੀ, ਦਿਖਾ ਦਿਆਂ?
ਕਿਸ ਟਾਈਪ ਦਾ ਹੈ? ਥੋੜਾ ਜਿਹਾ ਡਿਸਕ੍ਰਾਈਬ ਕਰ ਦਿਓ।
ਨਹੀਂ, ਹੁਣ ਤੁਸੀਂ ਬੁਲਾਇਆ, ਦਿਖਾ ਤਾਂ ਦਿਓ ਨਾ।
ਆ ਵਿਖਾ ਦਿੰਨਾ, ਤੁਹਾਡੇ ਸਾਹਮਣੇ ਖੋਲ ਰਿਹਾ, ਕਿੱਥੇ ਕੋਈ ਕਵੇ ਚੀਜ਼ ਮੇਰੀ ਸੀ ਤੇ ਖੋਲ ਮਜੀਠੇ ਨੇ ਦਿੱਤੀ। ਆ ਜੀ,
ਪੈਨ ਡਰਾਈਵ ਹੈ।
ਹਾਂ, ਦੇਖਣੀ ਤਾਂ ਨਹੀਂ ਤੁਸੀਂ
ਚਲਾ ਵੀ ਦਿਓ।
ਨਾ, ਚਲਾ ਤੁਸੀਂ ਦਿਓ, ਮੈਂ ਤੁਹਾਨੂੰ ਦੇ ਦਿੰਦਾ, ਜਿਹਨੇ ਚਲਾਉਣੀ ਹੈ ਚਲਾ ਦੇਵੇ। ਮੁੜ ਕੇ ਦੇਖੋ ਇਹ ਤਾਂ ਹਾਂ, ਇੰਨਾ ਮੈਂ ਜ਼ਰੂਰ ਦੱਸ ਦੇਣਾ ਤੁਹਾਨੂੰ, ਜੇ ਇਹਨੇ ਨਾ ਨਾ ਐਕਸ਼ਨ ਲਿਆ ਫਿਰ ਉਹ ਲੈ ਜਾਵਾਂਗੇ ਸੈਂਸਰ ਬੋਰਡ ਕੋਲ, ਫਿਲਮ ਬੋਰਡ ਵਾਲਿਆਂ ਕੋਲ, ਉਹਨਾਂ ਨੂੰ ਪੁੱਛ ਲਾਂਗੇ ਕੀ ਕੁਛ ਹੁੰਦਾ ਰੋਸਟ।
ਮਜੀਠੀਆ ਸਾਹਿਬ ਹੈ ਕਿਹਦਾ ਵੀਡੀਓ ਹੈ? ਵਿਕਰਮ ਜੀ, ਇਹ ਵੀਡੀਓ ਕਿਹਦਾ?
ਆਪਾਂ ਕੁਝ ਤਾਂ ਸ਼ੁਰੂਆਤ ਕਰ ਦੋ ਮਾੜਾ ਮੋਟਾ।
ਹਾਂਜੀ,
ਮਾਝਾ ਮਾਲਵਾ।
ਉਹ ਬੰਦਾ ਮਾਲਵੇ 'ਚ ਵੀ ਭੱਜਿਆ ਫਿਰਦਾ, ਮਾਝੇ 'ਚ ਵੀ ਭੱਜਿਆ ਫਿਰਦਾ, ਦੁਆਬੇ 'ਚ ਵੀ ਭੱਜਿਆ ਫਿਰਦਾ, ਤੁਹਾਡੇ ਵਿੱਚ ਵੀ ਭੱਜਿਆ ਫਿਰਦਾ। ਬਾਜੋ, ਮੈਂ ਤਾਂ ਇੰਨੀ ਕਹਿ ਸਕਦਾ ਗਾ, ਬਾਜੋ ਜਿਹੜਾ ਬਚ ਸਕਦਾ।
ਤੁਸੀਂ Majithia ਸਾਹਿਬ ਇੱਕ ਗੱਲ ਕਹੀ ਕਿ ਮਨਪਸੰਦ ਮੰਤਰੀ ਹੈ।
ਇਹ ਕਟਾਰੂ ਚੱਕ ਦਾ ਵੀ ਤੋਂ ਵੀ ਖਤਰਨਾਕ।
ਜਿਹੜਾ ਇਹਦੇ ਵਿੱਚ ਕੰਟੈਂਟ ਹੈ ਜੀ, ਉਹ ਕਿਸ ਜਗ੍ਹਾ ਦਾ ਹੈ? ਥੋੜਾ ਬਹੁਤਾ ਤਾਂ ਤੁਸੀਂ ਦੇਖਿਆ ਤਾਂ ਹੋਣਾ ਜੀ।
ਮੇਰਾ ਵੀਰ, ਮੈਨੂੰ ਕੋਈ ਸ਼ੌਂਕ ਨਹੀਂ ਇਹ ਜਿਹਾ ਕੰਟੈਂਟ ਵੇਖਣ ਦਾ। ਮੈਂ ਤਾਂ ਮਾੜਾ ਜਿਹਾ ਜਦੋਂ ਮੈਨੂੰ ਕਿਸੇ ਨੇ ਇਹ ਮੈਨੂੰ ਦਿੱਤੀ, ਠੀਕ ਹੈ ਜੀ, ਮੈਂ ਕਿਤੇ ਗਿਆ ਹੋਇਆ ਸੀ ਪਬਲਿਕ ਫੰਕਸ਼ਨ ਤੇ, ਮੈਨੂੰ ਕਹਿੰਦੇ ਜੀ ਆਹ ਰੱਖ ਲਓ, ਇਹ ਇੱਕ ਉਹਦੇ 'ਚ ਸੀ ਆਪਣਾ ਐਨਵਲੋਪ 'ਚ। ਮੈਂ ਕਿਹਾ ਕੀ ਆ ਮੇਰਾ ਵੀਰ? ਉਹਨੇ ਖੋਲ ਕੇ ਮੈਨੂੰ ਵਿਖਾਈ, ਕਹਿੰਦਾ ਆਹ ਰੱਖ ਲਿਓ, ਇਹ ਬਹੁਤ ਖਤਰਨਾਕ ਬੰਦਾ ਐਂਡ ਅਸੀਂ ਆਸ ਕਰਾਂਗੇ ਤੁਸੀਂ ਇਹਨੂੰ ਪਬਲਿਕ ਫੋਰਮ ਤੇ ਲੈ ਕੇ ਜਾਓਗੇ। ਚਲੋ ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰਾ ਵੀਰ ਐ ਨਹੀਂ, ਮੈਨੂੰ ਵਿਖਾ ਕੀ ਆ। ਫਿਰ ਇੱਕ ਕੰਪਿਊਟਰ ਲਿਆਏ, ਉਹਦੇ 'ਚ ਉਹਨੇ ਮੈਨੂੰ ਇੱਕ ਕਲਿੱਪ ਦਿਖਾਈ, ਉਹਦੇ ਫੋਨ 'ਤੇ ਵੀ ਸੀ ਅਤੇ ਮੈਨੂੰ ਉਹ ਵੀ ਵਿਖਾਈ। ਫਿਰ ਮੈਂ ਉਦੋਂ ਕਿਹਾ ਬੰਦ ਕਰ ਦੇ, ਮੈਂ ਕਿਹਾ ਫੜਾ ਦੇ। ਔਰ ਮੈਂ ਦੋ ਤਿੰਨ ਵਾਰੀ ਤੁਹਾਡੇ ਅੱਗੇ ਜ਼ਿਕਰ ਕੀਤਾ ਕਿ ਇਸ ਲਈ ਜ਼ਿਕਰ ਕੀਤਾ ਕਿ CM ਸਾਹਿਬ ਦਾ ਤਾਂ ਐਡਾ ਇੰਟੈਲੀਜੈਂਸ ਆਪਰੇਟਸ ਆ, ਜਦੋਂ ਕਿਸੇ ਨੂੰ ਵਿਰੋਧੀ ਨੂੰ ਚੁੱਕਣਾ ਹੁੰਦਾ ਘਰੋਂ, ਉਦੋਂ ਤਾਂ ਇਹਨਾਂ ਨੂੰ ਸਭ ਪਤਾ ਲੱਗ ਜਾਂਦਾ ਕਿ ਕਿੰਨੇ ਵਜੇ ਸੁੱਤਾ ਸੀ, ਕਿੰਨੇ ਵਜੇ ਇਹਨੇ ਉੱਠਣਾ, ਕੀ ਕਰਨਾ, ਕੀ ਨਹੀਂ ਕਰਨਾ। ਵਿਚਾਰੇ ਨੂੰ ਹਲੇ ਪਾਣੀ ਦਾ ਗਲਾਸ ਨਹੀਂ ਪੀਣ ਦਿੰਦੇ, ਉਦੋਂ ਚੁੱਕ ਕੇ ਲੈ ਜਾਂਦੇ। ਤੇ ਆ ਤਾਂ ਇੰਨਾ ਕੁਝ ਦੱਸਣ ਤੋਂ ਬਾਅਦ 15-20 ਦਿਨ ਤੋਂ ਰੌਲਾ ਪੈਣ ਡਿਆ। ਮੈਂ ਸੋਚਿਆ ਕੁਝ ਕਰ ਦੇਣਗੇ, ਮਗਰ ਹੈ ਹੀ ਨਹੀਂ ਮਨਸ਼ਾ। ਕਲੀਨ ਚਿੱਟ ਦੇਣ ਦੀ ਲੱਗਦਾ ਮਨਸ਼ਾ, ਮਗਰ ਮੈਨੂੰ ਨਹੀਂ ਸਮਝ ਆਉਂਦੀ ਇਹ 'ਚ ਕਲੀਨ ਚਿੱਟ ਦਿੱਤਾ ਕਿਵੇਂ ਜਾਊ। ਹਾਂ, ਇਹ ਕੋਈ ਕਹਾਣੀ ਨਵੀਂ ਪਾ ਦੇਣ ਤੇ ਪਾ ਦੇਣ, ਮਗਰ ਫੇਰ ਮੈਂ ਇਹ ਮੰਗ ਕਰੂੰਗਾ ਇੰਡੀਪੈਂਡੈਂਟ ਇਨਕੁਆਇਰੀ ਦੀ ਫਿਰ।
Majithia ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਮਨਪਸੰਦ ਮੰਤਰੀ ਹੈ, ਹੈਂਡ ਪਿਕਡ ਮੰਤਰੀ ਹੈ, ਤੇ ਫਿਰ ਜੇ ਤੁਸੀਂ ਕਟਾਰੂ ਚੱਕ ਦਾ ਵੀ ਇੱਕ ਮਿਸਾਲ,
ਹਾਂ ਜੀ, ਹਾਂ ਜੀ, ਉਹ ਪਹਿਲੀ ਪਸੰਦ ਹੈ ਇਹਨਾਂ ਦੀ, ਪਹਿਲੀ ਪਸੰਦ ਭਗਵੰਤ ਮਾਨ ਜੀ ਦੀ ਕਟਾਰੂ ਚੱਕ। ਇਹ ਕਟਾਰੂ ਚੱਕ ਦੇ ਬੰਦੀ ਨੇ ਜਿਹੜਾ ਦੀ ਵੀਡੀਓ
ਤੇ ਦੂਜੀ ਪਸੰਦ ਜਿਹੜੀ ਹੁਣ ਕਹਿ ਰਹੇ ਹੋ,
ਇਹ ਦੂਜੀ ਹੈ, ਮਨ ਪਸੰਦ ਹੈ।
ਇਹ ਕੈਬਨਿਟ ਦੇ ਕਿਹੜੀ ਐਕਸਪੈਂਸ਼ਨ ਚ ਆਏ ਸੀਗੇ ਜੀ?
ਇਹਦਾ ਇਹਦਾ ਆਪਾਂ
ਹਾਂਜੀ,
ਕੈਬਨਿਟ ਦੇ ਕਿਹੜੇ ਵਾਧੇ ਦੇ ਵਿੱਚ ਸ਼ਾਮਿਲ ਕੀਤੇ ਗਏ?
ਜਿਹੜੇ ਆਹ ਆਈ ਨਾ, ਚਲੋ ਹੋਰ ਦੱਸ ਦੇਣਾ, ਇਹਨਾਂ 'ਚ ਹੀ ਨੇ। ਮੈਂ ਨਾ ਇਹ ਗੱਲ ਜਨਤਕ ਕਰਨੀ ਨਹੀਂ ਸੀ ਅੱਜ। ਮੈਂ ਆਹ ਵੇਖ ਲਓ, ਵੈਸੇ ਤਾਂ ਇਹਦਾ ਹਾਲ ਇਹ ਜਿਵੇਂ ਗਵਰਨਰ ਸਾਹਿਬ ਦਾ ਟਾਈਮ ਦਿੱਤਾ ਹੁੰਦਾ ਨਾ ਰਾਸ਼ਟਰਪਤੀ ਦਾ ਕਿ 11 ਵਜੇ ਆਉਣਗੇ, ਅਸੀਂ ਵੀ ਇਹ ਦੀਵਾਲੀ ਮਨਾਉਂਦੇ ਆਏ ਆ, ਕਦੇ CM ਦਾ ਇਸ ਤਰ੍ਹਾਂ ਦੀ ਫੋਟੋ ਨਹੀਂ ਵੇਖੀ ਜਿਵੇਂ ਸੈਰੇਮੋਨੀਅਲ ਫੋਟੋ। ਜਦੋਂ ਮੈਂ ਫੋਟੋ ਵੇਖੀ ਤੇ ਮੈਂ ਕਿਹਾ ਨਾਲ ਹੀ ਮੈਂ ਵੀ ਦੱਸ ਦਿਆਂ ਕਿ ਮੇਰੇ ਕੋਲ ਵੀ ਗਿਫਟ ਤੁਰਿਆ ਫਿਰਦਾ, ਕਿਉਂਕਿ ਆਹ ਚੱਕੀ ਫਿਰਦਾ ਆ, ਕਈ ਚੱਕੀ ਫਿਰਦੇ ਡੱਬੇ ਡੁੱਬੇ ਜੇ, ਤੇ ਮੈਂ ਕਿਹਾ ਸਾਡੇ ਕੋਲ ਵੀ ਡੱਬਾ ਤਿਆਰ।
ਨਹੀਂ ਤੇ ਇਹਨਾਂ ਕੁ ਦੱਸ ਦਿਓ ਲਾਗੇ CM ਦੇ ਇਹਨਾਂ ਚ ਲਾਗੇ ਕੌਣ ਹੈ, ਕਿੰਨੀ ਕੁ ਲਾਗੇ ਖੜੇ ਹੋ ਮੰਤਰੀ?
ਹਾਂਜੀ, ਕਿੰਨੀ ਕੁ ਲੱਗ ਇਹ ਲਾਗੇ ਖਲੋਤਾ ਹੀ ਖਤਰਨਾਕ ਹੈ।
ਮੈਂ ਜਿਹਦੇ ਲਾਗੇ ਵੀ ਖਲੋ ਜਾਏ ਉਹਨੂੰ ਖਤਰਾ। ਮੈਂ ਤੁਹਾਨੂੰ ਸਿੱਧੀ ਗੱਲ ਦੱਸ ਦਿਆਂ।
Punjab ਗਵਰਨਰ ਨੂੰ ਦਓਗੇ ਵੀਡੀਓ, ਮੁੱਖ ਮੰਤਰੀ ਜੀ ਨਹੀਂ ਵੀਡੀਓ ਲੈਂਦੇ ਅਗਲਾ।
ਉਹ ਪਹਿਲਾਂ ਮੁੱਖ ਮੰਤਰੀ ਸਾਹਿਬ ਦਾ ਤਾਂ ਵੇਖ ਲਈਏ, ਉਹ ਤੋਂ ਸਪਸ਼ਟ ਹੋ ਜੂ। ਮੁੱਖ ਮੰਤਰੀ ਸਾਹਿਬ ਦਾ ਇਹ ਜੇ ਮੋਰਲ ਬੈਡ ਕਰੈਕਟਰ ਲੋਕਾਂ ਪ੍ਰਤੀ ਆਪ ਦੀ ਵਜ਼ਾਰਤ 'ਚ ਜਿਹੜੇ ਜਿਨ੍ਹਾਂ ਦਾ ਮੋਰਲੀ ਕਰੈਕਟਰ ਠੀਕ ਨਹੀਂ, ਨੈਤਿਕਤਾ ਤੇ ਉਹਨਾਂ ਦੀ ਕਾਰਗੁਜ਼ਾਰੀ ਠੀਕ ਨਹੀਂ, ਇਹ CM ਸਾਹਿਬ ਦਾ ਉਹਨਾਂ ਦੇ ਪ੍ਰਤੀ ਕੀ ਸੋਚ ਹੈ, ਉਹ ਤਾਂ ਕਟਾਰੂ ਚੱਕ ਤੋਂ ਕਾਫੀ ਹੱਦ ਤੱਕ ਸਾਫ਼ ਹੋ ਗਈ ਹੈ, ਮਗਰ ਇਹਦੇ ਨਾਲ ਬਿਲਕੁਲ ਹੀ ਸਾਫ਼ ਹੋ ਜੂ।
Majithia ਸਾਹਿਬ,
ਪਹਿਲਾ ਕੰਮ ਹੈ ਮੈਂ CM ਸਾਹਿਬ ਨੂੰ ਦੇ ਰਿਹਾ, ਬਾਰ-ਬਾਰ ਕਹਿ ਰਿਹਾ ਕਿ ਮੇਰਾ ਮਕਸਦ ਇਹ ਨਹੀਂ ਕਿ ਮੈਂ ਕਿਸੇ ਨੂੰ ਜਲੀਲ ਕਰਾਂ, ਕਿਸੇ ਨੂੰ ਬੇਇੱਜ਼ਤ ਕਰਾਂ। ਮੇਰਾ ਮਕਸਦ ਸਿਰਫ ਇਹ ਹੈ ਕਿ ਇਹ ਜੇ ਪ੍ਰੈਡੇਟਰਸ, ਇਹ ਜੇ ਖਤਰਨਾਕ ਲੋਕ, ਇਹ ਜਿਹੀ ਮਾੜੀ ਸੋਚ ਵਾਲੇ ਲੋਕ ਤੁਹਾਡੀ ਵਜ਼ਾਰਤ 'ਚ ਨਹੀਂ ਚਾਹੀਦੇ, ਕਿਉਂਕਿ ਪੰਜਾਬ ਦੇ ਲੋਕਾਂ ਨੇ, ਦੇਸ਼ ਦੁਨੀਆ ਦੇ ਲੋਕਾਂ ਨੇ ਇਹਨਾਂ ਨਾਲ ਆ ਕੇ ਕੰਮ ਕਰਾਉਣੇ ਆ, ਤੇ ਜੇ ਕੰਮ ਕਰਨ ਦੀ ਜਗ੍ਹਾ ਇਹ ਉਹਨਾਂ ਦਾ ਸ਼ੋਸ਼ਣ ਕਰਦੇ ਆ, ਕੀ ਉਹਨਾਂ ਦਾ ਹੱਕ ਬਣਦਾ ਉੱਥੇ ਰਹਿਣਾ? ਕੀ ਇਹ ਚੁਣੇ ਨੁਮਾਇੰਦੇ ਦਾ ਕੰਮ ਹੈ? ਕਿਸੇ ਦੀ ਪਰਸਨਲ ਲਾਈਫ ਹੋਵੇ, ਉਹ ਜੋ ਮਰਜ਼ੀ ਕਰੇ, ਮਗਰ ਉਹ ਪਰਸਨਲ ਲਾਈਫ 'ਚ ਹੈ। ਮਗਰ these are not personal, these are public people. ਔਰ ਇਹ ਮਿਸਯੂਜ਼ ਆਫ ਪਾਵਰ ਹੈ, ਮਿਸਯੂਜ਼ ਆਫ ਆਫਿਸ ਹੈ। ਐਂਡ it's, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, it is for exchange of something. ਇਹ ਤਾਂ ਮੈਟਰ ਆਫ ਇਨਕੁਆਇਰੀ ਹੈ ਸਾਰਾ ਕੁਝ।
Majithia ਸਾਹਿਬ, ਤੁਹਾਡੇ ਉੱਪਰ ਕਿਹੜਾ ਦਬਾਅ ਹੈ ਕਿ ਤੁਸੀਂ ਉਹਨਾਂ ਦਾ ਨਾਂ ਜਨਤਕ ਨਹੀਂ ਕਰ ਰਹੇ ਹੋ, ਜਦਕਿ ਤੁਸੀਂ ਪੈਨ ਡਰਾਈਵ ਵੀ ਦਿਖਾ ਰਹੇ ਹੋ, ਤੁਸੀਂ ਉਹ 9 ਬੰਦਿਆਂ ਵਿੱਚ ਨਾਮ ਉਹ ਵੀ ਦੱਸ ਰਹੇ ਹੋ, ਤੇ ਕੀ ਦਬਾਅ ਹੈ ਕਿ ਤੁਸੀਂ ਉਹਨਾਂ ਦਾ ਨਾਮ
ਸਰ, ਆਫੀਸ਼ੀਅਲੀ ਕੋਈ ਕੰਪਲੇਨ नहीं है।
ਕੋਈ ਨਾ, ਤੈਨੂੰ ਦੱਸ ਦੂੰ, ਤੂੰ ਬੋਲਦੀ ਫਿਰ ਤੈਨੂੰ ਪੁੱਛੂੰ ਕਿਹੜਾ ਦਬਾਅ ਹੁਣ ਭਾਈ ਤੂੰ ਨਹੀਂ ਨਾਂ ਲੈਂਦਾ।
ਜਨਤਕ ਨਹੀਂ?
Majithia ਸਾਹਿਬ, ਤੁਸੀਂ
But sir,
ਮੈਂ ਆਪਦੇ ਨਿਆਣੇ ਦੀ ਕਰਾਉਣੀ ਆ ਐਡਮਿਸ਼ਨ, ਮੈਂ ਐਡਮਿਸ਼ਨ ਕਰਾ ਲਾਂ, ਫਿਰ ਨਾਂ ਲੈ ਦੂੰਗਾ, ਕਿਤੇ ਮੁੜ ਕੇ ਮੈਂ ਉੱਥੇ ਜਾਣ ਜੋਗਾ ਨਾ ਰਵਾਂ ਸਕੂਲ 'ਚ।
sir,
4 ਦਿਨ ਤੋਂ ਤੁਸੀਂ ਸੀਐਮ ਤੋਂ ਟਾਈਮ ਦਾ ਵੇਟ ਕਰ
ये जो इंफॉर्मेशन है, आप किसी लॉ एनफोर्समेंट एजेंसी को क्यों नहीं शेयर कर रहे हो?
Sir, which is the biggest enforcement agency than the chief minister? पहला मेरा काम है, चीफ मिनिस्टर साहब के हैंड पिक्ड है, चीफ मिनिस्टर साहब की मनपसंद के हैं। चीफ मिनिस्टर साहब क्या करेंगे उसको मैं पहले देखना चाहता हूं। नहीं कुछ करेंगे फिर तो I am not going to leave this. I can't have ਇਹ ਜਿਹਾ ਜਾਨਵਰ, ਇਹ ਜਿਹਾ ਰਾਖਸ਼, ਇਹ ਜਿਹਾ ਪ੍ਰੈਡੇਟਰ ਔਨ the ਪ੍ਰਾਊਲ, ਮਤਲਬ ਹੀ ਕੋਈ ਨਹੀਂ। ਇਹ ਆਏ ਦਿਸ ਅਖੀਰ ਤੱਕ ਲੜਾਂਗੇ ਕਿ ਇਹ ਜਿਹੇ ਖਤਰਨਾਕ ਲੋਕ ਨਹੀਂ ਚਾਹੀਦੇ ਪੰਜਾਬ ਦੀ ਵਜ਼ਾਰਤ 'ਚ।
ਪਰ 4 ਦਿਨ
ਮਗਰ ਪਹਿਲੀ ਬੈਨੀਫਿਟ ਆਫ ਡਾਊਟ ਮੈਂ CM ਸਾਹਿਬ ਨੂੰ ਦਿੰਦਾ that you take action.
Majithia ਸਾਹਿਬ, ਤੁਸੀਂ ਸਾਰੇ
ਜੇ ਉਹ ਆਪਰੇਸ਼ਨ ਕਵਰ ਅਪ ਕਰਨਗੇ, ਮੈਂ ਉਹ ਵੀ ਦੱਸ ਦੂੰਗਾ। ਇੱਕੋ SIT ਹੈ ਇਹਨਾਂ ਕੋਲ ਆਪਰੇਸ਼ਨ ਕਵਰ ਅਪ ਲਈ, ਜਿਹੜੀ ਪਿਛਲੀ ਸੀ। ਨਾਂ ਤਾਂ ਮੈਂ ਕੀ ਲੈਣਾ, ਉਹ ਅਫਸਰ ਵੀ ਫਿਰ ਮੇਰੇ ਨਾਲ ਗੁੱਸਾ ਕਰਦੇ, ਸਾਡਾ ਨਾਂ ਲੈ ਦੇਣਾ ਸਾਡੀ ਮਜਬੂਰੀ ਹੈ।
Majithia ਸਾਹਿਬ, ਤੁਸੀਂ 4 ਦਿਨ ਤੋਂ ਵੇਟ ਕਰ ਰਹੇ ਹੋ CM ਸਾਹਿਬ ਦਾ ਟਾਈਮ ਲੈਣ ਦੀ, 4 ਦਿਨ ਤੋਂ ਵੇਟ ਕਰ ਰਹੇ ਹੋ, ਕਿੰਨਾ ਟਾਈਮ ਵੇਟ ਕਰੋਗੇ?
ਮੈਨੂੰ ਕਹਿ ਦੇ। ਹਾਂਜੀ,
4 ਦਿਨ, 6 ਦਿਨ, 10 ਦਿਨ, ਕੋਈ ਟਾਈਮ ਪੀਰੀਅਡ ਤਾਂ ਦੱਸੋ।
ਕਿੰਨਾ ਦਈਏ, ਤੁਸੀਂ ਸਲਾਹ ਦੇ ਦਿਓ।
ਵੈਸੇ ਤਾਂ ਬੰਦਾ ਇੱਕ ਸਕਿੰਟ ਨਹੀਂ ਚਾਹੀਦਾ ਬਾਹਰ, ਮਗਰ ਅੱਜ ਦਾ ਦਿਨ ਤਾਂ ਦਵਾਂਗੇ, ਇੱਕ ਅੱਧਾ ਦਿਨ ਦਵਾਂਗੇ, ਫਿਰ ਅਗਲੀ ਗੱਲ ਦੇਖਦੇ ਹਾਂ, ਫਿਰ ਤੁਹਾਨੂੰ ਦੱਸ ਦਿਆਂਗੇ।
ਅੱਜ ਤਾਂ ਅੱਜ ਤਾਂ ਆਫਿਸ ਹੀ ਬੈਠੇ ਹੋ, ਆਫਿਸ ਬੈਠੇ ਹੋ ਜੀ ਅੱਜ ਤਾਂ।
ਸਰ ਆਪਣਾ
ਹੁਣ ਮੈਨੂੰ ਚੜ੍ਹਨ ਦੇਣਾ ਅੱਜ, ਮੈਂ ਤਾਂ ਪਹਿਲਾਂ ਹੀ ਪੁਲਿਸ ਘੇਰਾ ਪਾ ਲੈਂਦੀ ਹੈ ਜਦ ਮੈਂ ਮਾੜਾ ਜਿਹਾ ਵੀ ਉਹ ਗੋਲ ਚੱਕਰ ਤੋਂ ਸੱਜੇ ਖੱਬੇ ਹੁੰਨਾ। ਹੈਂ, ਮੈਂ ਤਾਂ ਫੋਨ ਕਰੀ ਜਾਂਦਾ, ਦੇਖ ਲੈ CM ਸਾਹਿਬ ਜੀ ਮਿਲਦੇ ਆ। ਦੇਣਾ CM ਨੂੰ ਆ, ਹੋਰ ਕਿਤੇ ਕੋਈ ਗੜਬੜ ਕਰਦੇ ਵਿੱਚ ਐ ਨਹੀਂ ਦਿੰਦਾ ਮੈਂ ਕਿਸੇ ਨੂੰ। ਜੇ ਤੁਸੀਂ ਸਮਝੋ ਕਿ ਉਹ ਮਾਊ ਨੂੰ ਦੇ ਦਿਆਂ ਜਾਂ ਕਿਸੇ ਹੋਰ ਨੂੰ ਦੇ ਦੋ।
ਇਹ ਮੰਤਰੀ ਬਣਨ ਤੋਂ ਬਾਅਦ ਹੋਇਆ ਸਾਰਾ ਕੰਮ ਕਿ
ਚਲੋ ਇਹ ਦੱਸ ਦਿਓ ਜੀ, ਇਹ ਮੰਤਰੀ ਬਣਨ ਤੋਂ
ਹੈਂ ਜੀ, ਇਹ ਤਾਂ ਅਗਲਾ ਦੱਸੂ, ਲੱਗਦਾ ਤਾਂ ਇਸ ਤਰ੍ਹਾਂ ਹੀ ਆ ਜਿਹੜਾ ਮਤਲਬ ਹੁਣ ਕੀ ਤੁਹਾਨੂੰ ਦੱਸਾਂ ਜੀ।
ਮੰਤਰੀ ਬਣਨ ਤੋਂ ਬਾਅਦ ਆ ਸਾਰਾ?
ਇੱਕ ਵੀਡੀਓ ਕਿੰਨੇ ਕੁ ਸਮੇਂ ਦੀ ਹੈ?